ਸ੍ਰੀ ਵਾਹਿਗੁਰੂ ਹੈ ਗੁਰੂ ਇਸਹੀ ਕਾ ਸਭ ਕੋਏ ਗੁਰਮਖtar ਕਮਾਵਣੀ ਸਤਿ ਘਟ ਪਰਗਟ ਹੋਏ ਅੰਤਰ ਜਿਸ ਕੈ ਸਚ ਬਸੈ ਸਚੇ ਸੱਚੀ ਸੋਏ ਸਚ ਮਿਲੇ ਸੇਨਾ ਵਿਛੜਹਿ ਤਿੰਨਿ ਨਿਜ ਕਰਵਾਸਾ ਹੋਏ ਮੇਰੇ ਰਾਮ ਮੈਂ ਹਰ ਦਿਨ ਅਰਨ ਨ ਕੋਏ ਸਤ ਗੁਰ ਸਾਚ ਪ੍ਰਗ ਨਿਰਮਲ ਆਬਦ ਮਿਲਾਵਾ ਹੋਏ ਰਹਾ ਸ਼ਬਦ ਮਿਲੇ ਸੋ ਮਿਲ ਰਹੇ ਜਿਸਨੋਂ ਆਪ ਪੇਲੇ ਮਿਲਾਏ ਦੂਜੇ ਭਾਏ ਕੋ ਨਾ ਮਿਲੇ ਫਿਰ ਫਿਰ ਆਵੇ ਜਾਏ ਸਭ ਮਹਿ ਇੱਕ ਵਰਤਦਾ ਏ ਕੋ ਰਿਆ ਸਮਾਏ ਜਿਸਨੋਂ ਆਪ ਦਇਆਲ ਹੋਏ ਸੋ ਗੁਰਮੁਖ ਨਾਮ ਸਮਾਏ ਪੜ ਪੜ ਪੰਡਿਤ ਜੋਤ ਕੀ ਬਾਤ ਕਰਹਿ ਵਿਚਾਰ ਮਤ ਮੁਧ ਭਵੀ ਨਾ 부ਝਈ ਅੰਤਰ ਲੋਭੇ ਕਾ ਲਖ ਜਾਉ ਰਾਸਿ ਹੀ ਪਰਮ ਦੇ ਭ੍ਰਮ ਭ੍ਰਮ ਹੋਏ ਤੋਾਰ ਪੂਰਬ ਲਿਖਿਆ ਕਮਾਵਣਾ ਕੋਏ ਨ ਮੇਟਣ ਹਾਰ ਸਤਿਗੁਰ ਕੀ ਸੇਵਾ ਗਾ ਖੜੀ ਸਿਰ ਦੀਜੈ ਆਪ ਗਵਾਏ ਸ਼ਬਦ ਮਿਲਹਿ ਤਾ ਹਰ ਮਿਲੈ ਸੇਵਾ ਕਵੈ ਸਭ ਥਾਂ ਪਾਰਸ ਪਰਚੈ ਪਾਰਸ ਹੋਏ ਜੋਤੀ ਜੋ ਸਮਾਏ ਜਿਨ ਕਉ ਪੂਰਬ ਲਿਖਿਆ ਤੇਨੇ ਸਤ ਗੁਰ ਮਿਲਿਆ ਆਇ ਮਾਨ ਭੁਖਾ ਭੁਖਾ ਮਤ ਕਰਹਿ ਮਤ ਤੂੰ ਕਰਹਿ ਪੁਕਾਰ ਲਖ ਚੌਰਾਸੀ ਜਨ ਸ੍ਰੀ ਸਰਸੈ ਦੇ ਆਧਾਰ ਨਿਰਕੌਸਲਾ ਦਇਆਲ ਹੈ ਸਭਨਾ ਕਰਦਾ ਸਾਰ ਨਾਨਕ ਗੁਰਮੁਖ ਗੁਜੀ ਹੈ ਪਾਇਐ ਮੋਖ ਦੁਆਰ ਸ੍ਰੀ ਰਾਗ ਮਹੱਲਾ ਤੀਜਾ ਜਿਨਿ ਸੁਣ ਕੈ ਮੰਨਿਆ ਤਿਨਾਂ ਨਿਜ ਕਰਿ ਵਾਸ ਗੁਰਮਤੀ ਸਾਲਾ ਸਚ ਹਰ ਪਾਇਆ ਗੁਣਤਾਸ ਸਬਦ ਰਤੇ ਸੇ ਨਿਰਮਲੇ ਹਉ ਸਤ ਬਨਿਹਾਰੈ ਜਾਸ ਹਿਰਦੈ ਜਿਨ ਕੈ ਹਰ ਵਸੈ ਤਿਤ ਘਟ ਹੈ ਪ੍ਰਗਾਸ ਮਨ ਮੇਰੇ ਹਰ ਹਰ ਨਿਰਮਲ ਧਿਆਏ ਤੁਰ ਮਰ ਸਤਿ ਜਿਨ ਪਉ ਲਿਖਿਆ ਸੇ ਗੁਰਮੁਖ ਰਹੇ ਲਿਵ ਲਾਇ ਰਹਾ ਹਰ ਸੰਤਹੁ ਦੇਖੋ ਨਦਰ ਕਰ ਨਿਕਟ ਵਸੈ ਭਰਪੂਰ ਗੁਰਮਤ ਜਿਨੀ ਪਛਾਨਿਆ ਸੇ ਦੇਖੈ ਸਦਾ ਹضور ਜਿਨ ਗੁਣ ਤਿਨ ਸਦਮਨ ਬਸੈ ਉਹ ਗੁਣਵੰਤਿਆ ਦੂਰ ਮਨਮਖ ਗੁਣ ਤੈ ਬਾਹਰੇ ਬਿਨ ਨਾਮੈ ਮਰ ਦੇ ਝੂਰ ਜਿਨ ਸ਼ਬਦ ਗੁਰੂ ਸੁਣ ਮੰਨਿਆ ਤਿਨ ਮਨ ਧਿਆਇ ਹਰਿ ਸੋਇ ਆਨ ਦਿਨ ਭਗਤੀ ਰਤਿਆ ਮਨ ਤਨ ਨਿਰਮਲ ਹੋਇ ਕੂੜਾ ਰੰਕ ਸੁੰਭ ਕਾ ਬਿਨਸ ਜਾਏ ਦੁਖ ਰੋਇ ਜਿਸ ਅੰਦਰ ਨਾਮ ਪ੍ਰਗਾਸ ਹੈ ਉਹ ਸਦਾ ਸਦਾ ਫਿਰ ਹੋਏ ਇਹ ਜਨਮ ਪਦਾਰਥ ਪਾਏ ਕੈ ਹਰ ਨਾਮ ਨਾ ਚੇਤੇ ਲਿਵਲਾਈ ਪਗ ਫਿਸਿਆ ਹੈ ਰਹਿਣਾ ਨਹੀਂ ਆਗੈ ਠੌਰ ਨਾ ਪਾਈ ਉਹ ਵੇਲਾ ਹੱਥ ਨਾ ਆਵੇ ਅੰਤ ਗਿਆ ਪਛਤਾਏ ਜਿਸ ਨਦਰ ਕਰੇ ਤੋ ਉਗਰੇ ਹਰ ਦੇਤੀ ਲਿਵਲਾਈ ਦੇਖਾ ਦੇਖੀ ਸਭ ਕਰੇ ਮਨ ਮੁਖ ਬੂਝ ਨਾ ਪਾਏ ਜਿਨ ਗੁਰਮੁਖ ਹਿਰਦਾ ਸ਼ੁੱਧ ਹੈ ਸੇਵ ਪਈ ਤਿਨ ਥਾਈ ਹਰ ਗੁਣ ਗਾਵ ਹੈ ਹਰ ਮਿਤ ਪੜ੍ਹ ਹੈ ਹਰ ਗੁਣ ਗਾਏ ਸਮਾਇ ਨਾਨਕ ਤਿਨ ਕੀ ਬਾਣੀ ਉਸਰਾ ਸਚ ਹੈ ਜੇ ਨਾਮ ਰਹਿ ਲਿਗਲਾਈ ਸ੍ਰੀ ਰਾਗ ਮਹੱਲਾ ਤੀਜਾ ਜਿਨਿ ਇਕ ਮਨ ਨਾਮ ਧਿਆਇਆ ਗੁਰਮਤਿ ਵਿਚਾਰ ਤਿਨ ਕੇ ਮੁਖ ਤਦ ਉਜਲੇ ਸਤ ਸਚੈ ਦਰਬਾਰ ਉਹ ਅੰਮ੍ਰਿਤ ਪੀਵਹਿ ਸਦਾ ਸਦਾ ਸਚੈ ਨਾਮ ਪਿਆਰ ਪਾਈ ਰੇ ਗੁਰਮੁਖ ਸਦਾ ਪਤ ਹੋਏ ਹਰ ਹਰ ਸਦਾ ਧਿਆਈਐ ਮਲ ਹੋ ਮੈਂ ਟੱਡੇ ਤੋਏ ਰਹਾਉ ਮਨ ਮੁਖ ਨਾਮ ਨ ਜਾਣਨੀ ਵਿਲ ਲਾਵੇ ਪਤ ਜਾਏ ਸ਼ਬਦੈ ਸਾਧਨ ਆਇਓ ਲਾਗੇ ਦੂਜੈ ਪਾਇ ਵਿਸਤਾ ਕੇ ਕੀੜੇ ਕਮਹਿ ਵਿੱਚ ਵਿਸਤਾ ਤੇ ਵਿਸਤਾ ਮਹਿ ਸਮਾਈ ਤਨ ਕਾ ਜਨਮ ਸਫਲ ਹੈ ਜੋ ਚੱਲ ਰਹਿ ਸਤ ਗੁਰ ਪਾਏ ਪੂਰ ਉਧਾਰ ਹੈ ਆਪਣਾ ਧੰਨ ਜਣੇ ਦੀ ਮਾਇਂ ਹਰ ਹਰ ਨਾਮ ਧਿਆਈਐ ਜਿਸਨੋਂ ਕਿਰਪਾ ਕਰੇ ਰਜ਼ਾਈ ਜਿਨਹੀ ਗੁਰਮੁਖ ਨਾਮ ਧਿਆਆ ਵਿਚਹੁ ਆਪ ਗਵਾਈ ਓਇ ਇੰਦਰ ਹੁਬਾਰ ਹੁ ਨਿਰਮਲੇ ਸੱਚੇ ਸਤ ਸਮਾਏ ਨਾਨਕ ਆਏ ਸੇ ਪਰਵਾਣ ਹੈ ਜਿਨ ਗੁਰਮਤੀ ਹਰ ਧਿਆਏ ਸ੍ਰੀ ਰਾਗ ਮਹੱਲਾ ਤੀਜਾ ਹਰ ਭਗਤਾ ਹਰ ਤਨ ਰਾਤ ਹੈ ਗੁਰੂ ਪੂਛ ਰਹੇ ਵਾਪਾਰ ਹਰ ਨਾਮ ਸਲਾਹ ਨੂੰ ਸਦਾ ਸਦਾ ਵਖਰ ਹਰ ਨਾਮ ਆਧਾਰ ਗੁਰ ਪੂਰੇ ਹਰ ਨਾਮ ਦ੍ਰਿੜਾਇਆ ਹਰ ਭਗਤਾ ਅਤੁੱਟ ਬੰਧਾਰ ਪਾਈ ਰੇ ਇਸ ਮਨ ਕਉ ਸਮਝਾਈ ਏ ਮਨ ਆਲਸ ਕਿਆ ਕਰਹਿ ਗੁਰਮੁਖ ਨਾਮ ਧਿਆਇ ਰਹਾ ਹਰ ਭਗਤ ਹਰ ਦਾ ਪਿਆਰ ਹੈ ਜੇ ਗੁਰਮੁਖ ਤਰੇ ਵਿਚਾਰ ਪਾਖੰਡ ਭਗਤ ਨਾ ਹੋਬਈ ਦੁਬਦਾ ਬੋਲ ਖੁਆਰ ਸੋ ਜਨ ਰਲਾਇਆ ਨਾਰਲੇ ਜਿਸ ਅੰਤਰ ਵਿਵੇਕ ਵਿਚਾਰ ਸੋ ਸੇਵਕ ਹਰ ਆਖੀਐ ਜੋ ਹਰ ਰਾਖੈ ਉਰਤਾਰ ਮਾਨਤਨ ਸੰਪੇ ਆਗੈ ਧਰੇ ਹਉਮੈ ਵਿੱਚ ਹਮਾਰ ਤਨ ਗੁਰਮੁਖ ਸੋ ਪਰਵਾਨ ਹੈ ਜੇ ਕਦੇ ਨ ਆਵੇ ਹਾਰ ਕਰਮ ਮਿਲੇ ਤਾਂ ਪਾਈਐ ਬਿਨ ਕਰਮੈ ਪਾਇਆ ਨਾ ਜਾਏ ਲਖ ਚੌਰਾਸੀ ਸਰਸ ਦੇ ਜਿਸ ਮੇਲੇ ਸੋ ਮਿਲੇ ਹਰਿ ਆਏ ਨਾਨਕ ਗੁਰਮੁਖ ਹਰ ਪਾਇਆ ਸਦਾ ਹਰ ਨਾਮ ਸਮਾਈ ਗੁਰ ਸਰਣਾਇ ਸੁਖ ਲਹ ਹੈ ਔਨ ਦਿਨ ਨਾਮ ਧਿਆਇ ਰਹਾ ਸਾਚੇ ਮੈਂ ਨ ਲਾਗਈ ਮਨ ਨਿਰਮਲ ਹਰ ਧਿਆਇ ਗੁਰਮੁਖ ਸ਼ਬਦ ਪਛਾਣੀਐ ਹਰ ਅੰਮ੍ਰਿਤ ਨਾਮ ਸਮਾਏ ਗੁਰ ਗਿਆਨ ਪ੍ਰਚੰਡ ਬਲਾਇਆ ਅਗਿਆਨ ਅੰਧੇਰਾ ਜਾਏ ਮਨ ਮੁਖ ਮੈਂ ਲੈ ਮਲ ਪਹੇ ਹਉ ਮੈਂ ਕ੍ਰਿਸ਼ਨਾ ਵਿਕਾਰ ਬਿਨ ਸ਼ਬਦੈ ਮੈਂ ਨ ਉਤਰੈ ਮਰ ਜੰਮਹਿ ਹੋਏ ਫੁਆਰ ਧਤੁਰ 바ਰੀ ਪਲਤ ਰਹੇ ਨਾ ਉਰਵਾਰ ਨਾ ਪਾਰ ਗੁਰਮੁਖ ਜਪ ਤਪ ਸੰਜਮੀ ਹਰ ਕੈ ਨਾਮ ਪਿਆਰ ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾਰ ਨਾਮ ਤੇ ਨਾਮ ਧਿਆਈਐ ਸਬਨਾ ਜੀਆ ਦਾ ਆਧਾਰ ਸ੍ਰੀ ਰਾਗ ਮਹੱਲਾ ਤੀਜਾ ਮਨ ਮੁਖ ਮੋਹ ਵਿਆਪਿਆ ਬੈਰਾਗ ਉਦਾਸੀ ਨਾ ਹੋਏ ਸ਼ਬਦ ਨਾਲ ਚੀਨੈ ਸਦਾ ਦੁਖ ਹਰ ਦਰਗਹ ਪਤ ਹੋਏ ਔ ਮੈਂ ਗੁਰਮੁਖ ਹੋਈਐ ਨਾਮ ਰਤੇ ਸੁਖ ਹੋਏ ਮੇਰੇ ਮਨ ਅਹਨ ਸੂਰ ਰਹੀ ਇੰਤਿਆਸਾ ਸਤਗੁਰ ਸੇਵ ਮੋਹ ਪਰ ਜਲੈ ਘਰ ਹੀ ਮਾਹੀ ਉਦਾਸ ਰਹਾਉ ਗੁਰਮੁਖ ਧਰਮ ਤੁਮਾਵੇ ਵਿਦਸੈ ਹਰ ਬੈਰਾਗ ਅਨੰਦ ਅਹਨ ਸਭਗਤ ਕਰੇ ਦਿਨ ਰਾਤੀ ਹਉ ਮੈਂ ਮਾਰ ਨਿਚੰਦ ਵੱਡੈ ਭਾਗ ਸਤ ਸੰਗਤ ਪਾਈ ਹਰ ਪਾਇਆ ਸਹਿਜ ਅਨੰਦ ਸੋ ਸਾਧੂ ਬੈਰਾਗੀ ਸੋਈ ਫਿਰਦਾ ਨਾਮ ਅਵਸਾਇ ਅੰਦਰ ਲਾਗਨਾ ਤਾਂ ਸਮੂਲੇ ਵਿੱਚ ਹਉ ਆਪ ਗਵਾਏ ਨਾਮ ਨਿਦਾਨ ਸਤਗੁਰੂ ਦਿਖਾਲਿਆ ਹਰ ਅੜਾਤੀਆ ਅਗਾਏ ਜਿਨ ਕਿਨੈ ਪਾਇਆ ਸਾਧ ਸੰਗਤੀ ਪੂਰੈ ਭਾਗ ਬੈਰਾਗ ਮਨ ਮੁਖ ਫਿਰ ਹੈ ਨਾ ਜਾਣ ਸਤਗੁਰ ਹਉ ਮੈਂ ਅੰਦਰ ਲਾਗ ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ ਦਿਨ ਭੈ ਤੇ ਹੀ ਲਾਗ ਸ੍ਰੀ ਰਾਮ ਮਹੱਲਾ ਤੀਜਾ ਘਰ ਹੀ ਸੋਦਾ ਪਾਈਐ ਅੰਤਰ ਸਭ ਵਕ ਹੋਏ ਖਿੰਡ ਖਿੰਡ ਨਾਮ ਸੁਮਾਲੀਐ ਗੁਰਮੁਖ ਪਾਵੈ ਕੋਇ ਨਾਮ ਨਿਧਾਨ ਅਖੋਟ ਹੈ ਵਡ ਭਾਗ ਪ੍ਰਾਪਤ ਹੋਇ ਮੇਰੇ ਮਨ ਤਜਿੰਦਾ ਹਉਮੈ ਅਹੰਕਾਰ ਹਰ ਜੀਉ ਸਦਾ ਧਿਆਇ ਤੂੰ ਗੁਰਮੁਖ ਏਕੰਕਾਰ ਰਹਾਉ ਗੁਰਮੁਖਾ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ ਹਲਕ ਪਲਕ ਸੁਖ ਪਾیندੇ ਜਪ ਜਪ ਰਜੈ ਮੁਰਾਰ ਧੜ ਹੀ ਵਿੱਚ ਮਹਿਲ ਪਾਇਆ ਗੁਰ ਸ਼ਬਦੀ ਵਿਚਾਰ ਸਤਿਗੁਰ ਤੇ ਜੋ ਮੁਖੇ ਰਹੇ ਮਥੇ ਤਿਨ ਕਾਲੇ ਅੰਨ ਦਿਨ ਦੁੱਖ ਕਮਾਉਂਦੇ ਨਿਤ ਜੋ ਹੈ ਜਮ ਜਾਲੇ ਸੁਪਨੇ ਸੁਖ ਨਾ ਦੇਖਨੀ ਬਹੁ ਚਿੰਤਾ ਪਰ ਜਾਲੇ ਸਭਨਾ ਦਾ ਦਾਤਾ ਏਕ ਹੈ ਆਪੇ ਬਖਸ਼ ਕਰੇ ਹਰਨਾ ਕਿਛੂ ਨਾ ਜਾਵਈ ਜਿਸ ਪਾਵੇ ਤਿਸ ਦੇ ਨਾਨਕ ਗੁਰਮੁਖ ਪਾਈਐ ਆਪੇ ਜਾਣੈ ਸੋਇ ਸ੍ਰੀ ਰਾਮ ਮਹੱਲਾ 3 ਸੱਚਾ ਸਾਹਿਬ ਸੇਵੀਐ ਸਤਿ ਵਡਿਆਈ ਦੇ ਗੁਰ ਪ੍ਰਸਾਦਿ ਮਨ ਵਸੈ ਹਉਮੈ ਦੂਰ ਕਰੇ ਜੇ ਮਨ ਤਾਬਤ ਤਾਰ ਹੈ ਜਾਂ ਆਪੇ ਨਦਰ ਕਰੇ ਭਾਈ ਰੇ ਗੁਰਮੁਖ ਹਰਿ ਨਾਮ ਧਿਆਇ ਨਾਮ ਨਿਧਾਨ ਸਦਮਨ ਵਸੈ ਬਹਿਲੀ ਪਾਵੇ ਥਾਉ ਰਹਾਵ ਮਨ ਮੁਖ ਮਨ ਤਨ ਅੰਧ ਹੈ ਇਸ ਨਾ ਥੌਰ ਨਾ ਥਾਉ ਬਹੁ ਜੋਨੀ ਭੌਂਦਾ ਫਿਰੈ ਜਿਉ ਸੁញੈ ਕਰ ਕਾਇ ਗੁਰਮਤੀ ਘਟ ਚਾਨਣਾ ਸ਼ਬਦ ਮਿਲੈ ਹਰਨਾਮ ਤ੍ਰੈ ਗੁਣ ਵਿਥਿਆ ਅੰਧ ਹੈ ਮਾਇਆ ਮੋਹ ਬੁਬਾਰ ਲੋਭੀ ਅਨ ਕਉ ਸੇਵੰਦੇ ਪੜ ਵੇਦਾਂ ਕਰੈ ਪੂਕਾਰ ਬਿਖਿਆ ਅੰਦਰ ਪਾਤ ਮੋਏ ਨਾ ਉਰਵਾਰ ਨਾ ਪਾਰ ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਤਪਾਲ ਬਾਜਹ ਹੰ ਗੁਰੂ ਅਚੇਤ ਹੈ ਸਭ ਬੰਧਿ ਜਮ ਕਾਲ ਨਾਨਕ ਗੁਰਮਤ ਉੱਬਰੇ ਸੱਚਾ ਨਾਮ ਸੰਭਾਨ ਸ੍ਰੀ ਦਾਗ ਮਹੱਲਾ ਤੀਜਾ ਤ੍ਰੈ ਗੁਣ ਮਾਇਆ ਮੋਹ ਹੈ ਗੁਰਮੁਖ ਚੌਥਾ ਪਦ ਪਾਏ ਕਰ ਕਿਰਪਾ ਮੇ ਲਾਇਐ ਹਰ ਨਾਮ ਵਸਿਆ ਮਨ ਆਏ ਪੋਤੇ ਜਿਨ ਕੈ ਪੁੰਨ ਹੈ ਤਿਨ ਸਤ ਸੰਗਤ ਮੇਲਾਏ ਭਾਈ રે ਗੁਰਮਤਿ ਸਾਜ ਰਹਾਉ ਸਾਚੂ ਸਾਚੁ ਕਮਾਵਣਾ ਸਾਚੈ ਸ਼ਬਦ ਮਿਲਾਉ ਰਹਾਉ ਜਿਨੀ ਨਾਮ ਪਛਾਣਿਆ ਤਿਨ ਬਿਟਹੁ ਬਲ ਜਾਉ ਆਪ ਛੋੜ ਚਰਨੀ ਲੱਗਾ ਚਲਣਾ ਤਿਨ ਕੈ ਪਹਾਏ ਲਾਹਾ ਹਰਿ ਹਰਿ ਨਾਮ ਮਿਲੇ ਸਹਜੇ ਨਾਮ ਸਮਾਏ ਜਿਨ ਗੁਰ ਮਹਿਲ ਨ ਪਾਈਐ ਨਾਮ ਨ ਪ੍ਰਾਪਤ ਹੋਇ ਐਸਾ ਸਤਗੁਰ ਲੋੜ ਨਾ ਹੋ ਜਿੱਦੂ ਪਾਈਐ ਸਤ ਸੋਇ ਅਸੁਰ ਸੰਹਾਰੈ ਸੁਖ ਵਤੈ ਜੋ ਤਿਸ ਭਾਵੇ ਸੋ ਹੋਇ ਜਿਹਾ ਸਤਗੁਰ ਕਰ ਜਾਣਿਆ ਤੇਹੋ ਜਿਹਾ ਸੁਖ ਹੋਇ ਇਹ ਸੰਸਾ ਮੂਲੇ ਨਾਹੀ ਭਾਉ ਲਾਇ ਜਨ ਸੋਇ ||ਨਾਨਕ ਏਕ ਜੋਤ ਦੋਇ ਮੂਰਤੀ ਸ਼ਬਦ ਮਿਲਾਵਾ ਹੋਏ||